ਇਹ ਤਿਉਹਾਰ ਦਾ ਇਹ ਤਿਉਹਾਰ ਦਾ ਸਭ ਨੂੰ ਮਨਾਇਆ ਜਾਂਦਾ ਵਾ, ਇਸ ਲਈ ਅਸੀਂ ਇੱਥੇ ਇਹ ਅੱਜ ਤੀਆਂ ਦਾ ਤਿਉਹਾਰ ਮਨਾਇਆ।
ਹੈਲੋ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਰਜਨੀ, ਮੈਂ ਪਮਾਲੀ ਤੋਂ ਬਿਲੋਂਗ ਕਰਦੀ ਹਾਂ। ਅਸੀਂ ਅੱਜ ਇੱਥੇ ਤੀਆਂ ਦਾ ਤੀਆਂ ਦਾ ਤਿਉਹਾਰ ਮਨਾਇਆ, ਤੀਆਂ ਤੀਜ ਦੀਆਂ ਤਿਉਹਾਰ। ਇਹ ਤਿਉਹਾਰ ਪੁਰਾਣੀ ਪ੍ਰਚਲਿਤਤਾ ਦੇ ਅਨੁਸਾਰ ਮਨਾਇਆ ਜਾਂਦਾ ਹੈ, ਜਿਸ ਵਿੱਚ ਧੀਆਂ ਆਪਦੇ ਸਹੁਰਿਆਂ ਤੋਂ ਆ ਕੇ ਤੇ ਪੇਕੇ ਆ ਕੇ ਆਪਣਾ ਮਨੋਰੰਜਨ ਕਰਦੀਆਂ ਨੇ ਤੇ ਇਕੱਠੀਆਂ ਹੁੰਦੀਆਂ ਨੇ ਤੇ ਆਪਸ ਵਿੱਚ ਸਹੇਲੀਆਂ ਮਿਲ ਕੇ ਇੰਜੋਏ ਕਰਦੀਆਂ ਨੇ। ਇਸ ਨੂੰ ਇੰਜੋਏ ਕਰਨ ਲਈ ਤੀਆਂ ਦਾ ਤਿਉਹਾਰ ਕਿਹਾ ਜਾਂਦਾ ਹੈ। ਧੰਨਵਾਦ।
ਮੇਰਾ ਨਾਮ ਸਿਮਰਤ ਕੌਰ ਹੈ, ਮੈਂ ਪਿੰਡ ਪਮਾਲੀ ਦੀ ਰਹਿਣ ਵਾਲੀ ਹਾਂ। ਅੱਜ ਅਸੀਂ ਆਪਣੇ ਪਿੰਡ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਵਾ। ਇਹ ਤੀਆਂ ਦਾ ਤਿਉਹਾਰ ਸਾਉਣ ਮਹੀਨੇ ਦੀ ਤੀਜ ਨੂੰ ਮਨਾਇਆ ਜਾਂਦਾ ਜੀ। ਅਸੀਂ ਸਾਰੇ ਇਹ ਤੀਆਂ ਦਾ ਤਿਉਹਾਰ ਮਨਾਉਣ ਲਈ ਇਕੱਠੇ ਹੋਏ ਆ ਤੇ ਬਹੁਤ ਹੀ ਇੰਜੋਏ ਕਰ ਰਹੇ ਹਾਂ। ਤੀਆਂ ਦਾ ਤਿਉਹਾਰ ਸਾਡੀ ਪੁਰਾਣੀਆਂ ਪਰੰਪਰਾਵਾਂ ਨੂੰ ਲੈ ਕੇ ਅਸੀਂ ਮਨਾ ਰਹੇ ਹਾਂ। ਅਸੀਂ ਪ੍ਰਮੋਟ ਕਰ ਰਹੇ ਹਾਂ ਕਿ ਅੱਗੇ ਆਉਣ ਵਾਲੀ ਪੀੜ੍ਹੀਆਂ ਵੀ ਇਹ ਤਿਉਹਾਰ ਮਨਾਉਣ, ਤਾਂ ਜੋ ਉਹ ਆਪਣੇ ਵਿਰਸੇ ਨਾਲ ਜੁੜਿਆ ਰਹਿਣ। ਸੋ ਇਸ ਤੀਆਂ ਦੇ ਤਿਉਹਾਰ ਤੇ ਮੈਂ ਇੱਕ ਬੋਲੀ ਅਹ ਬੋਲੀ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗੀ। ਆਰੀ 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 ਸਾਰੀ ਦੁਨੀਆ ਤੇ ਬਾਪੂ ਨਾਲ ਸਰਦਾਰੀ।
ਜਾਂਦੀ ਕੁੜੀਏ ਜਾਂਦੀ ਕੁੜੀਏ ਚੱਕ ਲਿਆ ਬਾਜ਼ਾਰ ਵਿੱਚੋਂ ਢੇਲੀ, ਨੀ ਵੀਰ ਮਾਪੇ ਨਿੱਤ ਆਮਦੇ, ਔਖੀ ਮਿਲਦੀ ਸੋ ਬਾਬੇ ਨਾਲ ਸਹੇਲੀ, ਨੀ ਵੀਰ ਮਾਪੇ ਨਿੱਤ ਆਮਦੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਪਿੰਡ ਦੀ ਪੰਚਣੀ। ਸਾਡੇ ਪਿੰਡ ਵਿੱਚ ਬੜੀ ਧੂਮ-ਧਾਮ ਨਾਲ ਤੀਆਂ ਮਨਾਈਆਂ ਗਈਆਂ ਤੇ ਪੁਰਾਣੇ ਵਿਰਸੇ ਨੂੰ ਯਾਦ ਕਰਦੇ ਸਾਡੀਆਂ ਪਿੰਡ ਦੀਆਂ ਕੁੜੀਆਂ, ਨੋਹਾਂ, ਧੀਆਂ ਸਭ ਇਕੱਠੀਆਂ ਹੋਈਆਂ, ਬਹੁਤ ਖੂਬ ਮਜ਼ਾ ਕੀਤਾ ਉਹਨਾਂ ਨੇ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਚਰਨਜੀਤ ਕੌਰ ਹੈ ਜੀ, ਪਿੰਡ ਪਮਾਲੀ। ਮੈਂ ਮੈਂਬਰ ਪੰਚਾਇਤ ਹਾਂ ਜੀ। ਅਸੀਂ ਸੱਭਿਆਚਾਰ ਮਨਾਉਣ ਲੱਗੇ ਹਾਂ ਜੀ ਪੁਰਾਣੇ ਵਿਰਸਾ। ਬਾਕੀ ਸਾਰੇ ਕੁੜੀਆਂ ਆਉਂਦੀਆਂ ਨੇ ਜੀ, ਵਿਆਹੀਆਂ ਵਰੀਆਂ ਸਾਰੀਆਂ ਆਉਂਦੀਆਂ ਨੇ। ਸਾਰਿਆਂ ਨੇ ਧੂਮ-ਧਾਮ ਨਾਲ ਅਸੀਂ ਮਨਾਇਆ, ਬਹੁਤ ਵਧੀਆ ਮਨਾਇਆ। ਅਸੀਂ ਪੰਚਾਇਤ ਕੰਨੀਓਂ ਧੰਨਵਾਦ ਕਰਦੇ ਹਾਂ ਇਹਨਾਂ ਕੁੜੀਆਂ ਦਾ ਵੀ ਇਹਨਾਂ ਨੇ ਇਕੱਠੀਆਂ ਹੋ ਕੇ ਸਾਰੀਆਂ ਨੇ ਤੀਆਂ ਮਨਾਈਆਂ ਨੇ। ਬਹੁਤ ਵਧੀਆ ਸਾਡਾ ਪ੍ਰੋਗਰਾਮ ਹੋਇਆ ਤੇ ਹਰ ਸਾਲ ਹੀ ਅਸੀਂ ਮਨਾਵਾਂਗੇ ਤੇ ਹਰ ਸਾਲ ਹੀ ਕੁੜੀਆਂ ਸਾਡੇ ਆਉਣਗੀਆਂ ਪਿੰਡਾਂ ਦੀਆਂ, ਵਿਰਸਾ ਮਨਾਉਣਗੀਆਂ ਜੀ ਹਰ ਸਾਲ। ਇੰਨਾ ਕਹਿੰਦੇ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਪਿੰਡ ਪਮਾਲੀ, ਜ਼ਿਲ੍ਹਾ ਲੁਧਿਆਣਾ ਦੀ ਰਹਿਣ ਵਾਲੀ ਹਾਂ। ਅਸੀਂ ਪਿੰਡ ਦੇ ਸਹਿਯੋਗ ਦੇ ਨਾਲ ਹਰ ਸਾਲ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ ਜੀ। ਇਸ ਸਾਲ ਵੀ ਅਸੀਂ ਬਹੁਤ ਵਧੀਆ ਤਿਉਹਾਰ ਮਨਾਇਆ ਤੇ ਮਨਾਉਂਦੇ ਰਵਾਂਗੇ। ਹਰ ਸਾਲ ਸਾਡਾ ਏਦਾਂ ਹੀ ਗਰੁੱਪ ਰਹੂਗਾ ਤੇ ਏਦਾਂ ਹੀ ਅਸੀਂ ਮਨਾਉਂਦੇ ਰਵਾਂਗੇ। ਵਿਆਹੀਆਂ ਕੁਆਰੀਆਂ ਕੁੜੀਆਂ ਸਾਡੇ ਨਾਲ ਆ, ਅਸੀਂ ਗਰੁੱਪ ਏਦਾਂ ਹੀ ਰਵਾਂਗੇ। ਸਤਿ ਸ਼੍ਰੀ ਅਕਾਲ ਜੀ।
ਮੈਂ ਆਪਣੇ ਵੱਲੋਂ ਤੇ ਆਪਣੇ ਸਾਰੇ ਗਰੁੱਪ ਵੱਲੋਂ, ਆਪਣੇ ਨਗਰ ਵੱਲੋਂ Manu fillmora group ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇਹਨਾਂ ਨੇ ਸਾਡੀ ਬਹੁਤ ਹੀ ਵਧੀਆ ਰਿਕਾਰਡਿੰਗ ਕੀਤੀ, ਸਾਡੀਆਂ ਪਰਫਾਰਮੈਂਸ ਦਿਖਾਈਆਂ। ਸੋ ਅਸੀਂ ਸਾਰੀ ਟੀਮ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਧੰਨਵਾਦ ਜੀ।
ਬੋਲੋ ਜ਼ਰੂਰ ਕਰਿਓ ਇਹਨਾਂ ਨੂੰ।
ਹੋਇਆ ਫਿਰ ਰੋ ਤਾਂ ਲੈ। ਨੀ ਮੈਨੂੰ ਨੀ ਰੋਣਾ ਆਉਂਦਾ। ਹਾਏ ਹਾਏ ਨੀ ਮੇਰੀ ਚੁਗਲ ਬਟੇਰ, ਹਾਏ ਹਾਏ ਨੀ ਤੇਰੀ ਚੁਗਲ ਬਟੇਰ, ਚੁਗਲੀਆਂ ਕਰਦੀ ਮਰ ਗਈ ਨੀ ਮੇਰੀ ਚੁਗਲ ਬਟੇਰ, ਹਾਏ ਹਾਏ ਨੀ ਤੇਰੀ ਚੁਗਲ ਬਟੇਰ, ਮੰਜਾ ਖਾਲੀ ਕਰ ਗਈ ਨੀ ਮੇਰੀ ਚੁਗਲ ਬਟੇਰ, ਹਾਏ ਹਾਏ ਨੀ ਤੇਰੀ ਚੁਗਲ ਬਟੇਰ, ਬੁੜੇ ਨੂੰ ਰੰਡਾ ਕਰ ਗਈ ਨੀ ਮੇਰੀ ਚੁਗਲ ਬਟੇਰ, ਹਾਏ ਹਾਏ ਨੀ ਤੇਰੀ ਚੁਗਲ ਬਟੇਰ, ਮੰਜਾ ਖਾਲੀ ਕਰ ਗਈ ਨੀ ਮੇਰੀ ਚੁਗਲ ਬਟੇਰ, ਹਾਏ ਹਾਏ ਨੀ ਤੇਰੀ ਚੁਗਲ ਬਟੇਰ, ਚੁਗਲੀਆਂ ਕਰਦੀ ਮਰ ਗਈ ਨੀ ਮੇਰੀ ਚੁਗਲ ਬਟੇਰ, ਹਾਏ ਹਾਏ ਨੀ ਤੇਰੀ ਚੁਗਲ ਬਟੇਰ। ਰੋਈ ਰੋਈ ਕੁੜੀਓ ਮੈਂ ਅੱਜ ਘਰੇ ਬਾਹਰ ਨ ਹੋਈ, ਕੁੜੀਓ ਅੱਜ ਘਰੇ ਬਾਹਰ ਨ ਹੋਈ, ਕੁੜੀ ਮੈਂ ਅੱਜ ਘਰੇ ਬਾਹਰ ਨ ਹੋਈ ਕੁੜੀਓ। ਮੈਂ ਦਮ ਬੀੜਾ ਉੱਠਿਆ ਨੀ, ਦਮ ਬੀੜਾ ਉੱਠਿਆ, ਦਮ ਬੀੜਾ ਉੱਠਿਆ ਨੀ, ਦਮ ਬੀੜਾ ਉੱਠਿਆ, ਸੋਹਰਾ ਮੇਰਾ ਲੰਗੜਾ ਤੇ ਰਾਤੀ ਪਾਵੇ ਭੰਗੜਾ, ਸੋਹਰਾ ਮੇਰਾ ਲੰਗੜਾ ਤੇ ਰਾਤੀ ਪਾਵੇ ਭੰਗੜਾ। ਦਮ ਬੀੜਾ ਉੱਠਿਆ ਨੀ, ਦਮ ਬੀੜਾ ਉੱਠਿਆ, ਦਮ ਬੀੜਾ ਉੱਠਿਆ ਨੀ, ਸੱਸ ਮੇਰੀ ਕਾਣੀ ਤੇ ਰਾਤੀ ਮੰਗੇ ਪਾਣੀ, ਸੱਸ ਮੇਰੀ ਕਾਣੀ ਤੇ ਰਾਤੀ ਮੰਗੇ ਪਾਣੀ, ਉਹ ਪਈ ਘੜਾ ਘੜੇ ਵਿੱਚ ਪਾਣੀ, ਉਹ ਪਿਆ ਘੜਾ ਘੜੇ ਦੇ ਵਿੱਚ ਪਾਣੀ, ਟੁੱਟ ਗਿਆ ਘੜਾ ਡੁੱਲ ਗਿਆ ਪਾਣੀ, ਟੁੱਟ ਗਿਆ ਘੜਾ ਡੁੱਲ ਗਿਆ ਪਾਣੀ, ਦਮ ਬੀੜਾ ਉੱਠਿਆ ਨੀ, ਦਮ ਬੀੜਾ ਉੱਠਿਆ, ਦਮ ਬੀੜਾ ਉੱਠਿਆ। ਜੇਠ ਮੇਰਾ ਅੰਨਾ ਤੇ ਰਾਤੀ ਮੰਗੇ ਗੰਨਾ, ਜੇਠ ਮੇਰਾ ਅੰਨਾ।
ਸਾਰਿਆਂ ਨੂੰ ਪਹਿਲਾਂ ਮੇਰੇ ਵੱਲ- ਮੇਰੇ ਵੱਲੋਂ ਅਤੇ ਮੇਰੇ ਸਾਰੇ ਪਿੰਡ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸਾਰੇ ਇੱਥੇ ਤੀਆਂ ਦਾ ਤਿਉਹਾਰ ਮਨਾਉਣ ਲਈ ਇਕੱਠੇ ਹੋਏ ਹਾਂ। ਤੀਆਂ ਦਾ ਤਿਉਹਾਰ ਸਾਡਾ ਸੱਭਿਆਚਾਰਕ ਤਿਉਹਾਰ ਆ। ਇਹ ਤਿਉਹਾਰ ਪੰਜਾਬ ਦੇ ਪਿੰਡਾਂ ਵਿੱਚ ਅਕਸਰ ਹੀ ਮਨਾਇਆ ਜਾਂਦਾ ਵਾ। ਤੀਆਂ ਦਾ ਤਿਉਹਾਰ ਵੈਸੇ ਸਾਉਣ ਦੇ ਮਹੀਨੇ ਦੀ ਤੀਜ ਨੂੰ ਮਨਾਇਆ ਜਾਂਦਾ ਵਾ, ਪਰ ਫਿਰ ਵੀ ਜਿੱਦਾਂ ਅਮ, ਅਹ, ਲੜਕੀਆਂ ਨੂੰ ਸਹੀ ਲੱਗਦਾ ਆ, ਉਹ ਉਸੇ ਦਿਨ ਇਹ ਤਿਉਹਾਰ ਮਨਾ ਲੈਂਦੀਆਂ ਨੇ। ਅ, ਵੈਸੇ ਲੋਕ ਪਿੰਡਾਂ ਦੇ ਵਿੱਚ ਅੱਜ ਕੱਲ੍ਹ ਇਹ ਹੋ ਰਿਹਾ ਵਾ ਬਈ ਤੀਆਂ ਦਾ ਤਿਉਹਾਰ ਲਗਾਤਾਰ ਦਸ ਦਸ ਦਿਨ ਮਨਾਇਆ ਜਾਂਦਾ ਵਾ, ਪੂਰਾ ਅਮ, ਕੁੜੀਆਂ ਵੱਲੋਂ ਮਨੋਰੰਜਨ ਕੀਤਾ ਜਾਂਦਾ ਵਾ। ਤੀਆਂ ਦਾ ਤਿਉਹਾਰ ਇੱਕ ਇੱਦਾਂ ਦਾ ਤਿਉਹਾਰ ਆ ਜਿਹੜਾ ਕੁੜੀਆਂ ਲਈ ਬਹੁਤ ਹੀ, ਮਤਲਬ ਆਪਾਂ ਕਹਿ ਦਈਏ ਵੀ ਉਹਨਾਂ ਨੂੰ ਸਜਣ ਧਜਣ ਦਾ ਮੌਕਾ ਮਿਲਦਾ ਹਨਾ। ਉਹ ਆਪਦਾ ਨੱਚ ਟੱਪ ਕੇ ਆਪਦਾ ਮਨ ਖੁਸ਼ ਕਰਦੀਆਂ ਨੇ ਤੇ ਜਿਹੜੀਆਂ ਕੁੜੀਆਂ ਦੇ ਵਿਆਹ ਹੋ ਜਾਂਦੇ ਆ, ਉਹਨਾਂ ਲਈ ਇੱਕ ਆਪਦੇ ਪੇਕੇ ਪਰਿਵਾਰ ਆਉਣ ਦਾ ਬਹਾਨਾ ਹੁੰਦਾ ਵਾ ਵੀ ਉਹ ਆਪਦੇ ਪੇਕੇ ਪਰਿਵਾਰ ਜਾਣਗੀਆਂ, ਉੱਥੇ ਜਾ ਕੇ ਆਪਦੀਆਂ ਸਹੇਲੀਆਂ ਨੂੰ ਮਿਲਣਗੀਆਂ ਤੇ ਤੀਆਂ ਦਾ ਤਿਉਹਾਰ ਮਨਾਉਣਗੀਆਂ। ਬਸ ਇਹੀ ਅੱਜ ਅਸੀਂ ਵੀ ਇਹੀ ਤਿਉਹਾਰ ਮਨਾਉਣ ਲਈ ਇਕੱਠੇ ਹੋਏ ਹਾਂ ਤੇ ਬਹੁਤ ਹੀ ਜ਼ੋਰ ਸ਼ੋਰ ਨਾਲ ਅਸੀਂ ਇਹ ਤਿਉਹਾਰ ਮਨਾ ਰਹੇ ਹਾਂ। ਸਾਡੇ ਪਿੰਡ ਦਾ ਨਾਮ ਪਮਾਲੀ ਹੈ ਜੀ, ਜੋ ਕਿ ਪੱਖੋਵਾਲ ਰੋਡ ਤੇ ਆ, ਜ਼ਿਲ੍ਹਾ ਲੁਧਿਆਣਾ ਆ, ਤੇ ਅੱਜ ਅਸੀਂ ਪਿੰਡ ਦੀ ਧਰਮਸ਼ਾਲਾ ਦੇ ਵਿੱਚ ਇਹ ਤਿਉਹਾਰ ਮਨਾਉਣ ਲਈ ਇਕੱਠੇ ਹੋਏ ਹਾਂ।
ਸਾਨੂੰ ਬਹੁਤ ਵਧੀਆ ਲੱਗ ਰਿਹਾ ਵਾ, ਤੀਆਂ ਦਾ ਤਿਉਹਾਰ ਸਾਡੇ ਪਿੰਡ ਵਿੱਚ ਮਨਾਇਆ ਜਾ ਰਿਹਾ। ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਸਾਡੇ ਪਿੰਡ ਦਾ ਸਹਿਯੋਗ ਸਾਡੇ ਨਾਲ ਬਹੁਤ ਜ਼ਿਆਦਾ ਵਾ ਤੇ ਸਾਰੇ ਜਾਣੇ ਤੀਆਂ ਦਾ ਤਿਉਹਾਰ ਬਹੁਤ ਖੁਸ਼ੀ ਦੇ ਨਾਲ ਮਨਾ ਰਹੇ ਨੇ।
ਵਧੀਆ ਜੀ, ਜਿਵੇਂ ਹੁਣ ਇਹਨਾਂ ਨੇ ਅਸੀਂ ਵੀ ਬਹੁਤ ਵਧੀਆ ਅਹ, ਸ਼ਰਧਾ ਨਾਲ ਮਨਾਉਂਦੇ ਆ ਤਾਂ ਪਿੰਡ ਦਾ ਸਹਿਯੋਗ ਬਹੁਤ ਮਿਲਦਾ ਵਾ। ਅਸੀਂ ਪਿਆਰ ਨਾਲ ਰਹਿੰਦੇ ਆ, ਪਿਆਰ ਨਾਲ ਹੀ ਅਸੀਂ ਮਨਾਉਂਦੇ ਆ, ਹਰ ਸਾਲ ਮਨਾਉਂਦੇ ਆ ਤੇ ਵਧੀਆ ਏਦਾਂ ਹੀ ਮਨਾਉਂਦੇ ਰਵਾਂਗੇ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਅੱਜ ਇਸ ਤੀਆਂ ਦੇ ਤਿਉਹਾਰ ਦੇ ਕੋਈ ਪੁਰਾਣੀ ਬੋਲੀ ਸਾਨੂੰ ਸੁਣਾਓ ਤਾਂ ਜੋ ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਕਿ ਪੁਰਾਣੀਆਂ ਬੋਲੀਆਂ ਕਿੱਦਾਂ ਦੀਆਂ ਹੁੰਦੀਆਂ ਸੀ।
ਸਤਿ ਸ਼੍ਰੀ ਅਕਾਲ। ਸੌਣ ਵੀਰ ਇਕੱਠੀਆਂ ਕਰੇ, ਪਾਤੋ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠਿਆਂ ਕਰੇ, ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਕੋਠੇ ਕੋਠੇ ਆ ਜਾ ਵੀਰ ਨਾ ਸੱਸ ਗੜੀ ਕੁੰਡਾ ਨਾ ਖੋਲੇ। ਕੋਠੇ ਕੋਠੇ ਆ ਜਾ ਵੀਰ ਨਾ ਸੱਸ ਦੇ ਕੁੰਡਾ ਨਾ ਖੋਲੇ। ਭਾਬੀ ਕੋਲ ਕਰ।
ਮੇਰਾ ਵੀਰ ਧਣੀਏ ਦਾ ਬੂਟਾ, ਆਉਂਦੇ ਜਾਂਦੇ ਲਈਏ ਵਾਸਨਾ। ਮੇਰਾ ਵੀਰ ਧਣੀਏ ਦਾ ਬੂਟਾ, ਆਉਂਦੇ ਜਾਂਦੇ ਲਈਏ ਵਾਸਨਾ।
ਵੀਰਾ ਆਵੀਂ ਭੈਣ ਦੇ ਵੇੜੇ, ਪੁੰਨਿਆਂ ਦਾ ਚੰਨ ਬਣ ਕੇ। ਵੀਰਾ ਆਵੀਂ ਵੇ ਭੈਣ ਦੇ ਵੇੜੇ, ਪੁੰਨਿਆਂ ਦਾ ਚੰਨ ਬਣ ਕੇ।
ਸੋ ਅਸੀਂ ਇਹ ਕਹਿ ਸਕਦੇ ਹਾਂ ਜੀ,
ਖਾਣ ਨੂੰ ਬੜਾ ਵੇ ਚਿੱਤ ਕਰਦਾ ਹੈ ਕਬੀਰ ਦੇਈ ਮੇਰਾ ਖਾਣ ਖਾਣ ਨੂੰ ਬੜਾ ਵੇ ਚਿੱਤ ਕਰਦਾ। ਚੱਕ ਕੇ ਭਤੀਜੇ ਨੂੰ ਬਿਨਾ ਪੌੜੀਆਂ ਚਵਾਰਾ ਟੱਪ ਜਾਵਾਂ। ਚੱਕ ਕੇ ਭਤੀਜੇ ਨੂੰ ਬਿਨਾ ਪੌੜੀਆਂ ਚਵਾਰਾ ਟੱਪ ਜਾਵਾਂ।
ਬਸ ਕਰੋ ਹੁਣ।
ਮੱਥਾ ਟੇਕਦੇ ਜੱਗ ਜੋੜਨੀ ਭਤੀਜੇ ਮੇਰੇ, ਭੂਆ ਕਹਿ ਕੇ ਮੱਥਾ ਟੇਕ। ਇਹ ਕਹਿ ਸਕਦੇ ਹਾਂ ਵੀ ਆਪਣੀਆਂ ਜਿਹੜੀਆਂ ਮਾਤਾਵਾਂ ਨੇ, ਬੀਬੀਆਂ ਨੇ, ਇਹ ਆਪਣੇ ਰਿਸ਼ਤਿਆਂ ਨੂੰ ਮੁੱਖ ਰੱਖ ਕੇ ਬੋਲੀਆਂ ਪਾਉਂਦੀਆਂ ਨੇ, ਭੈਣ ਭਰਾਵਾਂ ਤੇ ਪਾਉਂਦੀਆਂ ਨੇ, ਮਾਂ ਬਾਬਲ ਤੇ ਪਾਉਂਦੀਆਂ ਨੇ। ਇਹੀ ਸਾਡੇ ਸੱਭਿਆਚਾਰ ਦਾ ਪ੍ਰਤੀਕ ਆ ਜੀ।